ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ, ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਿੱਖ ਪੰਥ ਇੱਕ ਐਸਾ ਪੰਥ ਹੈ ਜਿਹਦੇ ਵਿੱਚ ਮਹਾਰਾਜ ਨੇ ਹਰ ਸਿੱਖ ਨੂੰ ਇਸ ਜੀ- ਇਸ ਮਾਤਲੋਕ ਦੇ ਵਿਚਰਨ ਦੇ ਲਈ ਕੁਛ ਚੀਜ਼ਾਂ ਦੀ ਤਾਕੀਦ ਕੀਤੀ ਹੈ। ਜਿਵੇਂ ਪਾਤਸ਼ਾਹ ਜੀ ਦਾ ਹੁਕਮ ਸੀ ਕਿ ਮੇਰਾ ਜਿਹੜਾ ਖਾਲਸਾ ਹੋਏਗਾ ਉਹ ਬਾਣੀ ਤੇ ਬਾਣੇ ਦਾ ਧਾਰਨੀ ਹੋਏਗਾ, ਉਹ ਸੇਵਾ ਸਿਮਰਨ ਵਾਲਾ ਹੋਏਗਾ। ਦੋ ਚੀਜ਼ਾਂ ਤੇ ਮਹਾਰਾਜ ਨੇ ਬੜਾ ਜ਼ੋਰ ਦਿੱਤਾ ਸੀ। ਜਦੋਂ ਵੀ ਪਾਤਸ਼ਾਹੀਆਂ ਦੇ, ਦਸਾਂ ਪਾਤਸ਼ਾਹੀਆਂ ਦੇ ਜੀਵਨ ਕਾਲ ਨੂੰ ਪੜ੍ਹਦੇ ਹਾਂ ਕਿ ਉਹਨਾਂ ਨੇ ਕਿਹੜੇ ਕਿਹੜੇ ਕਾਰਜ ਕੀਤੇ। ਹੁਣ ਇਹਦੇ ਵਿੱਚ ਦੋ ਚੀਜ਼ਾਂ ਸਾਨੂੰ ਬੜੀਆਂ ਡੂੰਘੀਆਂ ਦੇਖਣ ਨੂੰ ਮਿਲਣਗੀਆਂ, ਜਿਨ੍ਹਾਂ ਤੇ ਮਹਾਰਾਜ ਨੇ ਬਹੁਤ ਜ਼ੋਰ ਪਾਇਆ। ਹੋਰ ਵੀ ਬਹੁਤ ਉਪਦੇਸ਼ ਦਿੱਤੇ, ਪਰ ਦੋ ਚੀਜ਼ਾਂ ਤੇ ਬਹੁਤਾ ਜ਼ੋਰ ਲਾਇਆ। ਇੱਕ ਸੀ ਬਾਣੀ ਪੜ੍ਹਨੀ, ਨਾਮ ਸਿਮਰਨ ਭਜਨ, ਤੇ ਦੂਸਰਾ ਸੀ ਸੇਵਾ। ਹੁਣ ਸੇਵਾ ਪਾਤਸ਼ਾਹ ਆਪ ਹੱਥੀਂ ਵੀ ਕਰਦੇ ਰਹੇ। ਗੁਰੂ ਰਾਮਦਾਸ ਪਾਤਸ਼ਾਹ ਨੇ ਆਪ ਹੱਥੀਂ ਸੇਵਾ ਕੀਤੀ, ਹੋਰ ਪਾਤਸ਼ਾਹੀਆਂ ਆਪ ਹੱਥੀਂ ਸੇਵਾ ਕਰਦੇ ਰਹੇ। ਪਾਤਸ਼ਾਹ ਨੇ ਹੁਕਮ ਕੀਤਾ ਕਿ ਮੇਰਾ ਜਿਹੜਾ ਖਾਲਸਾ ਏ ਉਹ ਸੇਵਾ ਵੀ ਕਰੇ, ਸਿਮਰਨ ਵੀ ਕਰੇ, ਕਿਉਂਕਿ ਇਹਨਾਂ ਦੋਨਾਂ ਦੇ ਸਦਕਾ ਹੀ ਮੇਰੇ ਖਾਲਸਾ ਜਿਹੜਾ ਏ, ਜੇ ਇਹਨਾਂ ਦੋਨਾਂ ਨਾਲ ਜੁੜਿਆ ਰਹੇਗਾ ਫਿਰ ਪਰਮਾਤਮਾ ਨੂੰ ਮਿਲ ਸਕਦਾ ਏ। ਸਭ ਤੋਂ ਵਧੀਆ ਤਰੀਕਾ, ਸੁਖਾਲਾ ਰਸਤਾ, ਸੁਖਾਲਾ ਮਾਰਗ ਪਰਮਾਤਮਾ ਨੂੰ ਮਿਲਣ ਦਾ ਪਾਤਸ਼ਾਹ ਨੇ ਸਾਡੀ ਝੋਲੀ 'ਚ ਪਾਤਾ ਕਿ ਭਾਈ ਘਰ ਬੈਠੇ ਗੁਰੂ ਧਿਆਓ, ਘਰ ਬੈਠ ਕੇ ਗੁਰੂ ਨੂੰ ਧਿਆਓ, ਘਰ ਬੈਠ ਕੇ ਬਾਣੀ ਪੜ੍ਹੋ, ਸਿਮਰਨ ਕਰੋ ਤੇ ਗੁਰੂ ਘਰ ਜਾ ਕੇ ਸੇਵਾ ਕਰੋ। ਇਹਦੇ ਨਾਲ ਹੀ ਪਾਤਸ਼ਾਹ ਕਹਿੰਦੇ ਤੁਹਾਡਾ ਕਲਿਆਣ ਹੋ ਜਾਏਗਾ। ਤੁਹਾਨੂੰ ਜੱਗ ਕਰਨ ਦੀ ਲੋੜ ਨਹੀਂ, ਧੂਣੀਆਂ ਤਾਪਣ ਦੀ ਲੋੜ ਨਹੀਂ, ਖੂਹਾਂ ਵਿੱਚ ਲਮਕਣ ਦੀ ਲੋੜ ਨਹੀਂ। ਪਾਤਸ਼ਾਹ ਕਹਿੰਦੇ ਆਰਾਮ ਨਾਲ ਘਰ ਬੈਠ ਕੇ ਬਾਣੀ ਪੜ੍ਹੋ, ਭਜਨ ਕਰੋ, ਅਕਾਲ ਪੁਰਖ ਨਾਲ ਜੁੜੋ, ਦੇਖਿਓ ਤੁਹਾਡਾ ਜੀਵਨ ਕਿਵੇਂ ਬਦਲਦਾ। ਬਾਣੀ ਤੇ ਜੀਵਨ ਬਦਲਦੀ ਹੈ। ਬਾਣੀ ਤੇ ਕੋਈ ਦੁਨੀਆ ਦਾ ਦੁਰਕਾਰਿਆ ਹੋਇਆ ਇਨਸਾਨ, ਜਿਹਨੂੰ ਦੁਨੀਆ ਬੜਾ ਨਿਖੱਟੂ, ਕਰਮਹੀਨ, ਜਿਹਨੂੰ ਦੁਨੀਆ ਲਫੰਗਾ, ਲੋਫਰ ਕਹਿੰਦੀ ਹੋਵੇ, ਜੇ ਉਹ ਵੀ ਬਾਣੀ ਨਾਲ ਜੁੜ ਜੇ, ਗੁਰੂ ਨਾਲ ਜੁੜ ਜਾਵੇ, ਗੁਰੂ ਦੀ ਸ਼ਰਨ ਵਿੱਚ ਆ ਜਾਵੇ, ਸਾਧ ਸੰਗਤ ਜੀ, ਉਹੀ ਇਨਸਾਨ ਹੋਏਗਾ ਜਿਹਨੂੰ ਉਹੀ ਲੋਕ ਜਿਹੜੇ ਕਹਿੰਦੇ ਸੀ ਇਹ ਤੇ ਲੋਫਰ ਹੈ, ਇਹ ਤੇ ਪਾਗਲ ਹੈ, ਜਿਹਨੂੰ ਦੁਨੀਆ ਪ੍ਰਵਾਨ ਨਹੀਂ ਸੀ ਕਰਦੀ, ਉਹਨੂੰ ਫਿਰ ਮਹਾਂਪੁਰਖ ਬਾਬਾ ਜੀ, ਖਾਲਸਾ ਜੀ ਕਹਿ ਕੇ ਪੁਕਾਰੇਗੀ। ਇਹ ਬਾਣੀ ਦਾ ਅਸਰ ਹੈ। ਬਾਣੀ ਕਿਵੇਂ ਜੀਵਨ ਬਦਲਦੀ ਹੈ, ਇਤਿਹਾਸ ਦੇ ਵਿੱਚ ਉਹ ਤੁਹਾਨੂੰ ਬਾਰ-ਬਾਰ ਜ਼ਿਕਰ ਮਿਲੇਗਾ, ਬਾਰ-ਬਾਰ ਅਣਗਿਣਤ ਸਾਖੀਆਂ ਨੇ। ਸੋ ਇਸ ਚੈਨਲ ਇਸ ਚੈਨਲ ਤੋਂ ਮਕਸਦ ਇਹੀ ਸੀ ਕਿ ਇਸ ਚੈਨਲ ਤੋਂ ਅਸੀਂ ਉਹਨਾਂ ਗੁਰਸਿੱਖਾਂ ਦੇ ਜੀਵਨ ਆਪ ਤੱਕ ਪਹੁੰਚਾਈਏ ਕਿ ਕਿਵੇਂ ਗੁਰਸਿੱਖਾਂ ਦੇ ਜੀਵਨ ਸੀ ਤੇ ਅਸੀਂ ਕਿੱਥੇ ਹਾਂ।
ਅੱਜ ਬੰਦੇ ਕੋਲ ਇੱਕ ਗਲਤੀ ਹੋ ਜਾਏ ਨਾ, ਬੰਦਾ ਕਹਿੰਦਾ ਕਿ ਯਾਰ ਮੇਰੇ ਕੋਲ ਇਹ ਪਾਪ ਹੋ ਗਿਆ ਏ, ਹੁਣ ਮੈਂ ਕਿਹੜੇ ਮੂੰਹ ਨਾਲ ਗੁਰੂ ਘਰ ਜਾਵਾਂ, ਹੁਣ ਗੁਰੂ ਨਾਲ ਕਿਵੇਂ ਮੈਂ ਅੱਖਾਂ ਮਿਲਾਵਾਂ। ਇਹ ਚੀਜ਼ ਵੀ ਵਧੀਆ ਹੈ ਕਿ ਜੇ ਸਾਡੇ ਅੰਦਰ ਇਹ ਭਾਵਨਾ ਆ ਜੇ, ਗਲਤੀ ਕਰਨ ਤੋਂ ਬਾਅਦ ਪਛਤਾਵਾ ਆ ਜੇ। ਪਰ ਜੇ ਗਲਤੀ ਕਰਨ ਦੇ ਬਾਵਜੂਦ ਵੀ ਸਾਡੇ ਅੰਦਰ ਪਛਤਾਵਾ ਨਹੀਂ ਆਉਂਦਾ, ਅਸੀਂ ਸਗੋਂ ਚਲਾਕੀਆਂ ਖੇਡਦੇ ਹਾਂ, ਫਿਰ ਸਾਧ ਸੰਗਤ ਜੀ ਸਾਨੂੰ ਕੋਈ ਬਖਸ਼ ਨਹੀਂ ਸਕਦਾ, ਨਾ ਕੋਈ ਬਖਸ਼ਾ ਸਕਦਾ। ਤੇ ਜਿਹਨੂੰ ਵੀ ਸੰਸਾਰ ਦੇ ਵਿੱਚ ਕੋਈ ਧੱਕੇ ਮਾਰੇ, ਕੋਈ ਕਹਿ ਦੇ ਕਿ ਇਹ ਸਾਡਾ ਨਹੀਂ, ਇਹਨੂੰ ਅਸੀਂ ਮੂੰਹ ਨਹੀਂ ਲਾਉਣਾ, ਇਹ ਬੰਦਾ ਸਹੀ ਨਹੀਂ, ਜਿਹਨੂੰ ਸਾਰੇ ਧੱਕੇ ਮਾਰਦੇ ਨੇ, ਕੋਈ ਗਲ ਨਾਲ ਨਹੀਂ ਲਾਉਂਦਾ, ਗਲੀ ਦੇ ਕੱਖ ਵਰਗੀ ਜਿਨ੍ਹਾਂ ਦੀ ਹਾਲਾਤ ਹੋ ਜਾਂਦੀ ਹੈ, ਜਿਹੜਾ ਆਉਂਦਾ ਹੈ ਪੈਰਾਂ ਥੱਲੇ ਨੱਪ ਕੇ ਤੁਰ ਜਾਂਦਾ ਹੈ। ਜਿਹੜਾ ਨਿਘਰਿਆ ਹੋਵੇ, ਜਿਹਦਾ ਕੋਈ ਘਰ ਨਾ ਹੋਵੇ, ਨਿਗੱਤਾ ਹੋਵੇ, ਜਿਹਦੀ ਕੋਈ ਗੱਤ ਨਾ ਹੋਵੇ, ਸਾਧ ਸੰਗਤ ਜੀ ਫਿਰ ਜੇ ਉਹ ਗੁਰੂ ਕੀ ਸ਼ਰਨ ਦੇ ਵਿੱਚ ਆ ਜਾਂਦਾ ਨਾ, ਫਿਰ ਗੁਰੂ ਉਹਨਾਂ ਨੂੰ ਸ਼ਰਨ ਦੇ ਵਿੱਚ ਲੈ ਕੇ ਫਿਰ ਗੁਰੂ ਇੰਨਾ ਪ੍ਰੇਮ ਉਹਨਾਂ ਦੇ ਝੋਲੀ ਦੇ ਵਿੱਚ ਪਾ ਦਿੰਦਾ ਹੈ, ਫਿਰ ਪਾਤਸ਼ਾਹ ਜੀ ਉਹਨੂੰ ਸਾਰੇ ਸੁੱਖਾਂ ਨਾਲ ਮਾਲੋ ਮਾਲ ਕਰ ਦਿੰਦੇ ਨੇ। ਫਿਰ ਸਾਧ ਸੰਗਤ ਜੀ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਮੱਥੂ ਮੁਰਾਰੀ ਦੀ, ਸਾਖੀ ਹੁੰਦੀ ਹੈ ਮੱਥੂ ਮੁਰਾਰੀ ਦੀ। ਸੋ ਸਾਧ ਸੰਗਤ ਜੀ ਪ੍ਰੇਮੇ ਨਾਮ ਦਾ ਇੱਕ ਮਨੁੱਖ ਜਿਹਦੇ ਜੰਮਣ ਹਾਰੇ ਉਹਨੂੰ ਸੰਸਾਰ ਵਿੱਚ ਇਕੱਲਿਆਂ ਛੱਡ ਕੇ ਸੰਸਾਰ ਤੋਂ ਕੂਚ ਕਰ ਗਏ। ਸੋ ਛੋਟੇ ਹੁੰਦਿਆਂ ਉਹਦੇ ਮਾਤਾ ਪਿਤਾ ਗੁਜ਼ਰ ਜਾਂਦੇ ਨੇ। ਕਿਸਮਤ ਦਾ ਮਾਰਿਆ ਪ੍ਰੇਮੀ ਸ਼ਰੀਕਾਂ ਦੀਆਂ ਗਾਲਾਂ ਝਿੜਕਾਂ ਖਾ ਕੇ ਵੱਡਾ ਹੋਇਆ, ਕਿਉਂਕਿ ਕੋਈ ਘਰ 'ਚ ਸਮਝਾਉਣ ਵਾਲਾ ਹੁੰਦਾ ਤੇ ਸਹੀ ਪ੍ਰੇਰਨਾ ਦੇ ਕੇ ਚੰਗੇ ਪਾਸੇ ਲਾਉਂਦਾ। ਪਰ ਬੱਚਾ ਜਿਹੋ ਜਿਹੀ ਸੰਗਤ ਵਿੱਚ ਰਿਹਾ, ਜਿੱਦਾਂ ਦਾ ਉਹਨਾਂ ਨੇ ਵਾਤਾਵਰਨ ਵੇਖਿਆ, ਸੋ ਗਾਲਾਂ ਝਿੜਕਾਂ ਖਾ ਕੇ ਵੱਡਾ ਹੋਇਆ। ਸੋ ਮਾੜੀ ਸੰਗਤ ਵਿਸ਼ੇ ਵਿਕਾਰਾਂ 'ਚ ਪੈ ਕੇ ਪ੍ਰੇਮਾ ਜਿਹੜਾ ਸੀ ਡੋਲ ਗਿਆ। ਕੋਈ ਦੁੱਖ ਵੰਡਾਉਣ ਵਾਲਾ ਨਹੀਂ ਸੀ ਤੇ ਇਹਦਾ ਸਰੀਰ ਵੀ ਪ੍ਰੇਮੇ ਦਾ ਗਲ ਗਿਆ ਪੂਰਾ। ਬਿਮਾਰੀ ਦੇ ਗਰਸੇ ਪੀੜਾ ਨਾ ਸਹਾਰਦੇ ਚੀਕਾਂ ਕਰਲਾਉਂਦੇ ਹੋਏ ਪ੍ਰੇਮੇ ਨੂੰ ਪਿੰਡ ਵਾਲਿਆਂ ਨੇ ਵੀ ਪਿੰਡ ਚੋਂ ਬਾਹਰ ਕਰ ਦਿੱਤਾ। ਬਾਹਰ ਇੱਕ ਛੰਨ ਬਣਾਈ ਸੀ, ਉਹਦੇ ਵਿੱਚ ਸੁੱਟ ਦਿੱਤਾ ਤਾਂ ਕਿ ਬਿਮਾਰੀ ਹੋਰ ਪਿੰਡ ਵਿੱਚ ਨਾ ਫੈਲੇ। ਬੜਾ ਇਹਦੇ ਨਾਲ ਦੁਸ਼ਵਿਵਹਾਰ ਕੀਤਾ। ਸਾਰਾ ਦਿਨ ਇਹ ਵਿਲਕਦਾ ਰਹਿੰਦਾ, ਕੁਰਲਾਉਂਦਾ ਰਹਿੰਦਾ, ਨਾ ਕਿਸੇ ਨੂੰ ਦੁੱਖ ਸੁਣਾਉਣ ਜੋਗਾ, ਨਾ ਹੀ ਉਹਦਾ ਕੋਈ ਦੁੱਖ ਸੁਣਨ ਵਾਲਾ ਸੀ ਇਸ ਸੰਸਾਰ ਤੇ। ਕਿਸੇ ਦੇ ਮਨ ਮਿਹਰ ਪੈਣੀ ਤਾਂ ਉਹਨੇ ਦੂਰੋਂ ਰੋਟੀ ਸੁੱਟ ਜਾਣੀ ਕਿ ਇਹ ਖਾ ਲੇਗਾ, ਇਹਦਾ ਗੁਜ਼ਾਰਾ ਹੋ ਜਾਏਗਾ। ਫਿਰ ਉਹਦੇ ਨਾਲ ਪ੍ਰੇਮੀ ਨੇ ਗੁਜ਼ਾਰੀ ਕਰਨੀ। ਇੱਕ ਦਿਨ ਐਸਾ ਆਇਆ ਕਿ ਜਿਸ ਪਾਸੇ ਪ੍ਰੇਮਾ ਪਿਆ ਸੀ ਨਾ, ਉਸ ਪਾਸਿਓਂ ਇੱਕ ਸੰਗਤ ਦਾ ਜਥਾ ਜਿਹੜਾ ਸ਼੍ਰੀ ਗੋਇੰਦਵਾਲ ਸਾਹਿਬ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਿਹਾ ਸੀ, ਉਸ ਪਾਸਿਓਂ ਲੰਘਿਆ। ਸਤਨਾਮ ਦੀਆਂ ਆਵਾਜ਼ਾਂ ਜਦੋਂ ਪ੍ਰੇਮੇ ਦੇ ਕੰਨੀਂ ਪੈਂਦੀਆਂ ਨੇ, ਪ੍ਰੇਮੇ ਦੇ ਮਨ ਤੇ ਅਜਿਹਾ ਅਸਰ ਕੀਤਾ ਇਸ ਧੁਨੀ ਨੇ ਜਿਵੇਂ ਚਿਰਾਂ ਤੋਂ ਸੁੱਕੀ ਹੋਈ ਜੜ ਜਿਹੜੀ ਹੈ, ਕਿਸੇ ਨੇ ਅੰਮ੍ਰਿਤ ਦੇ ਛਿੱਟੇ ਮਾਰ ਕੇ ਮੁੜ ਹਰੀ ਭਰੀ ਕਰ ਦਿੱਤੀ ਹੋਵੇ। ਮਨ ਵਿੱਚ ਇੱਕ ਤਰੰਗ ਉੱਠੀ, ਸਕੂਨ ਮਿਲਿਆ, ਸ਼ਾਂਤੀ ਮਿਲੀ, ਠੰਡ ਪਈ। ਅੱਖਾਂ ਚੁੱਕ ਕੇ ਦੇਖਦਾ ਏ ਤਾਂ ਕਈ ਬੰਦੇ, ਕਈ ਬੁੜੀਆਂ ਵੱਖ-ਵੱਖ ਧੁਨਾਂ ਅਲਾਪਦੇ ਤੁਰੇ ਜਾ ਰਹੇ ਨੇ ਸੰਗਤ ਰੂਪ ਦੇ ਵਿੱਚ। ਚਿਹਰਿਆਂ ਤੇ ਬੜੀ ਰੌਣਕ ਹੈ, ਬੜਾ ਮਨ ਦੇ ਵਿੱਚ ਚਾਅ ਲੱਗਦਾ ਏ। ਤੇ ਇਹ ਜਿਹੜੀ ਧੁਨ ਸੀ, ਇਹ ਜਿਹੜੀ ਰੌਣਕ ਸੀ ਉਹਨਾਂ ਦੇ ਚਿਹਰਿਆਂ ਤੇ, ਇਹ ਪ੍ਰੇਮੇ ਨੂੰ ਵੀ ਮੰਤਰ ਮੁਗਧ ਕਰ ਰਹੀ ਸੀ। ਕਿਉਂਕਿ ਸਾਧ ਸੰਗਤ ਜੀ, ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸੰਤ ਸੰਗ ਜਾਂ ਕਾ ਮਨ ਸ਼ੀਤਲ, ਉਹ ਜਾਣੈ ਸਗਲੀ ਠਾਂਡੀ। ਇਹ ਵਾਲੀ ਬਾਤ ਬਣ ਰਹੀ ਸੀ। ਪ੍ਰੇਮੇ ਨੇ ਆਪਣੀ ਕੁਰਲਾਹਟ ਸ਼ੁਰੂ ਕੀਤੀ ਤੇ ਇਹ ਕੁਰਲਾਹਟ ਸੁਣ ਕੇ ਸੰਗਤ ਵਿੱਚੋਂ ਕੁਝ ਸੱਜਣ ਪ੍ਰੇਮੀ ਕੋਲ ਆਏ। ਪ੍ਰੇਮੇ ਨੇ ਆਪਣੇ ਹਾਲ ਦੀ ਵਿਰਥਾ ਸੰਗਤ ਨੂੰ ਸੁਣਾਈ। ਸੰਗਤ ਨੇ ਫੈਸਲਾ ਕਰਕੇ ਪ੍ਰੇਮੇ ਨੂੰ ਲੱਕੜ ਦੀ ਇੱਕ ਵਹਿੰਗੀ ਨਾਲ ਪੰਡ ਵਾਂਗ ਬੰਨ੍ਹ ਕੇ ਨਾਲ ਲੈ ਗਏ। ਤੁਰੇ ਜਾਂਦੇ ਨੇ, ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਲੈ ਕੇ ਗਏ, ਬਾਹਰ ਬਿਠਾ ਦਿੱਤਾ ਉਹਨੂੰ, ਜਿੱਥੇ ਪ੍ਰੇਮਾ ਆਉਣ ਜਾਣ ਵਾਲੀ ਸੰਗਤ ਦੀ ਧੂੜ ਨੂੰ ਨਮਸਕਾਰਾਂ ਕਰਦਾ, ਚੁੱਕ ਚੁੱਕ ਕੇ ਆਪਣੇ ਗਲੇ ਹੋਏ ਸਰੀਰ ਤੇ ਮਲਦਾ, ਜਿਵੇਂ ਉਹਨੂੰ ਆਪਣੇ ਰੋਗ ਲਈ ਕੋਈ ਔਸ਼ਧੀ ਮਿਲ ਗਈ ਹੋਵੇ। ਸੋ ਸੰਗਤ ਦੀ ਜਿਹੜੀ ਚਰਨ ਧੂੜ ਹੁੰਦੀ ਹੈ ਨਾ ਸਾਧ ਸੰਗਤ ਜੀ, ਉਹਦੇ ਵਿੱਚ ਬੜੀ ਮਹਾਨਤਾ। ਇਸੇ ਕਰਕੇ ਤੇ ਬਾਦਸ਼ਾਹ ਨੇ ਸੇਵਾ ਦਾ ਹੁਕਮ ਕੀਤਾ ਸੀ। ਤੇ ਜਿਹੜੀ ਜੋੜਿਆਂ ਦੀ ਸੇਵਾ ਸਾਧ ਸੰਗਤ ਜੀ ਬੜੀ ਵੱਡੀ ਸੇਵਾ ਜੀ, ਸੰਗਤਾਂ ਦੇ ਜੋੜੇ ਸਾਫ਼ ਕਰਨੇ, ਕਿਉਂਕਿ ਸੰਗਤਾਂ ਦੀ ਚਰਨ ਧੂੜ ਨੂੰ ਗੁਰੂ ਕੀ ਚਰਨ ਧੂੜ ਸਮਝਣਾ, ਕਿਉਂਕਿ ਗੁਰੂ ਹੀ ਸੰਗਤ ਦੇ ਵਿੱਚ ਵੱਸਦਾ ਹੈ। ਸੋ ਆਪਣੇ ਸਰੀਰ ਤੇ ਮਲੀ ਜਾਂਦਾ ਹੈ। ਗੁਰੂ ਦਰਬਾਰ ਦੇ ਵਿੱਚ ਹੁੰਦੇ ਰਸ ਭਾਨੇ ਕੀਰਤਨ ਤੇ ਵਿਚਾਰਾਂ ਨੇ ਪ੍ਰੇਮੇ ਦੇ ਜਿਹੜੇ ਸੜੇ ਹੋਏ ਮਰੇ ਹੋਏ ਮਨ ਨੂੰ ਫਿਰ ਕੰਚਨ ਵਾਂਗ ਕਰ ਦਿੱਤਾ। ਉਸ ਸਮੇਂ ਗੁਰੂ ਸਾਹਿਬ ਦਾ ਇੱਕ ਨਿਯਮ ਹੁੰਦਾ ਸੀ ਕਿ ਅੰਮ੍ਰਿਤ ਵੇਲੇ ਇਸ਼ਨਾਨ ਆਦਿਕ ਕਰਕੇ ਨਿਤਨੇਮ ਉਪਰੰਤ ਆਪਣੀ ਪਹਿਲੀਆਂ ਦ੍ਰਿਸ਼ਟੀ ਜਿਹੜੀ ਸੀ ਦੁਖੀ ਦੁਖਿਆਰਿਆਂ ਤੇ ਪਾ ਕੇ ਉਹਨਾਂ ਦੇ ਰੋਗਾਂ ਨੂੰ ਸ਼ਾਂਤ ਕਰਦੇ ਸੀ, ਠੀਕ ਕਰਦੇ ਸੀ। ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਖੀ। ਪ੍ਰੇਮਾ ਵੀ ਇਸ ਬਾਰੇ ਸੁਣ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਜਾ ਬੈਠਾ। ਗੁਰੂ ਸਾਹਿਬ ਨੇ ਜਦ ਦ੍ਰਿਸ਼ਟੀ ਪਾਈ ਤਾਂ ਪ੍ਰੇਮੇ ਦਾ ਸਾਰਾ ਰੋਗ ਕੱਟਿਆ ਗਿਆ। ਸਰੀਰ ਨੇ ਸਰੀਰ ਜਿਹੜਾ ਸੀ ਨੌ ਬਾਰ ਨੌ ਹੋ ਗਿਆ, ਜਿਹਨੂੰ ਦੇਖ ਕੇ ਪ੍ਰੇਮਾ ਬਹੁਤ ਪ੍ਰਸੰਨ ਹੋਇਆ ਤੇ ਗੁਰੂ ਸਾਹਿਬ ਪ੍ਰਤੀ ਮਨ ਵਿੱਚ ਅਥਾਹ ਸ਼ਰਧਾ ਪੈਦਾ ਹੋ ਗਈ। ਗੁਰੂ ਸਾਹਿਬ ਦੇ ਹਜ਼ੂਰ ਰਹਿ ਕੇ ਸੇਵਾ ਕਰਨ ਲੱਗਾ। ਗੁਰੂ ਸਾਹਿਬ ਜੀ ਇਹਦੀ ਸੇਵਾ ਤੋਂ ਬੜੇ ਪ੍ਰਸੰਨ ਹੋਏ। ਇੱਕ ਦਿਨ ਗੁਰੂ ਸਾਹਿਬ ਨੇ ਪ੍ਰੇਮੇ ਨੂੰ ਆਪਣੇ ਪਾਸ ਭਰੇ ਦਰਬਾਰ 'ਚ ਬੁਲਾਇਆ ਤੇ ਸੰਗਤ ਨੂੰ ਮੁਖਤਬ ਹੋ ਕੇ ਬਚਨ ਕੀਤੇ ਕਿ ਭਾਈ ਇਹ ਪ੍ਰੇਮਾ ਸਾਡਾ ਪਿਆਰਾ ਸਿੱਖ ਹੈ, ਇਸ ਤੇ ਗੁਰੂ ਕੀਆਂ ਬਹੁਤ ਖੁਸ਼ੀਆਂ ਨੇ, ਅਸੀਂ ਚਾਹੁੰਦੇ ਹਾਂ ਕਿ ਇਹਦਾ ਵਿਆਹ ਅਸੀਂ ਆਪਣੇ ਹੱਥੀਂ ਕਰੀਏ। ਦੇਖੋ, ਗੁਰੂ ਜਦੋਂ ਕਿਸੇ ਤੇ ਮਿਹਰਬਾਨ ਹੁੰਦਾ ਹੈ ਤੇ ਫਿਰ ਉਹ ਪੂਰੀ ਤਰ੍ਹਾਂ ਮਿਹਰਬਾਨ ਹੁੰਦਾ ਹੈ, ਫਿਰ ਉਹਨੂੰ ਆਪਣੇ ਗਲਾਵੇ 'ਚ ਲੈ ਲੈਂਦਾ ਹੈ। ਕਿਉਂਕਿ ਸਾਡੇ ਝੁਕਣ ਦੇ ਵਿੱਚ ਦੋਰੀ ਹੈ, ਗੁਰੂ ਦੇ ਬਖਸ਼ਣ ਵਿੱਚ ਨਹੀਂ। ਗੁਰੂ ਤੇ ਸਾਡੇ ਰੋਗ ਕੱਟਣ ਵਾਲਾ ਹੈ, ਗੁਰੂ ਤੇ ਕਿਰਪਾ ਕਰਨ ਵਾਲਾ ਹੈ ਸਾਧ ਸੰਗਤ ਜੀ। ਸੋ ਪਾਤਸ਼ਾਹ ਨੇ ਪ੍ਰੇਮੇ ਨੂੰ ਬੜਾ ਮਾਣ ਦਿੱਤਾ। ਸੋ ਪਾਤਸ਼ਾਹ ਜੀ ਕਹਿੰਦੇ, ਹੈ ਕੋਈ ਸਾਡਾ ਸਿੱਖ ਜੋ ਇਹਨੂੰ ਆਪਣੀ ਧੀ ਦੇਵੇ? ਇਹ ਗੁਰੂ ਸਾਹਿਬ ਦੇ ਬਚਨ ਸੁਣ ਕੇ ਸੰਗਤ ਵਿੱਚੋਂ ਇੱਕ ਸਿੱਖ ਖੜਾ ਹੁੰਦਾ ਹੈ ਉਹਨੇ ਆਪਣੀ ਧੀ ਦਾ ਰਿਸ਼ਤਾ ਜਿਹੜਾ ਸੀ ਇਹਦੇ ਨਾਲ ਕਰਨਾ ਮਨਜ਼ੂਰ ਕਰ ਦਿੱਤਾ। ਜਦ ਇਹ ਗੱਲ ਉਹਦੀ ਪਤਨੀ ਨੂੰ ਲੱਗਦੀ ਹੈ, ਸਿੱਖ ਦੀ ਪਤਨੀ ਨੂੰ, ਉਹ ਬੜੀ ਵਿਆਕੁਲ ਹੁੰਦੀ ਹੈ ਤੇ ਗੁਰੂ ਸਾਹਿਬ ਨੂੰ ਕਹਿਣ ਲੱਗਦੀ ਹੈ, ਗੁਰੂ ਜੀ, ਜਿਸ ਨਾਲ ਸਾਡੀ ਧੀ ਤੋਰਨ ਲੱਗੇ ਉਹਦੀ ਜਾਤ ਕੀ ਹੈ, ਅੱਗਾ ਕੀ ਹੈ, ਪਿੱਛਾ ਕੀ ਹੈ, ਇਹ ਕਿਹੜੀ ਕੁੱਲ ਚੋਂ ਹੈ, ਇਹਦਾ ਖਾਨਦਾਨ ਕਿਹੋ ਜਿਹਾ ਹੈ, ਕੁਛ ਤੇ ਪਤਾ ਹੋਵੇ, ਸਾਨੂੰ ਤੇ ਕੁਛ ਵੀ ਨਹੀਂ ਪਤਾ। ਇਹ ਸੁਣ ਕੇ ਗੁਰੂ ਸਾਹਿਬ ਨੇ ਬਚਨ ਕੀਤਾ, ਇਹਦਾ ਮਾਂ ਪਿਓ, ਭੈਣ ਭਰਾ, ਸਾਕ ਸੰਬੰਧੀ ਅੱਜ ਤੋਂ ਅਸੀਂ ਹੀ ਹਾਂ, ਇਹ ਮੇਰੀ ਹੀ ਕੁੱਲ ਦਾ ਏ, ਇਹ ਮੇਰੇ ਹੀ ਖਾਨਦਾਨ ਦਾ ਹੈ, ਅੱਜ ਤੋਂ ਇਸ ਦਾ ਸਾਰਾ ਕੁਛ ਅਸੀਂ ਹਾਂ, ਇਹ ਸਾਡਾ ਹੈ। ਪ੍ਰੇਮੀ ਦੀਆਂ ਅੱਖਾਂ 'ਚ ਹੰਝੂ ਚੱਲ ਰਹੇ ਸੀ, ਕਿਉਂਕਿ ਸਾਧ ਸੰਗਤ ਜੀ ਥੋੜ੍ਹੀ ਦਿਮਾਗ ਦੇ ਵਿੱਚ, ਮਾਇੰਡ ਦੇ ਵਿੱਚ ਪਿਕਚਰ ਬਣਾਓ, ਫੋਟੋ ਬਣਾਓ, ਉਹ ਸਮੇਂ ਨੂੰ ਆਪਣੀ ਅੱਖਾਂ ਸਾਹਮਣੇ ਲਿਆਓ। ਇੱਕ ਉਹ ਇਨਸਾਨ ਜਿਹਨੂੰ ਘਰਦਿਆਂ ਨੇ ਨਹੀਂ ਰੱਖਿਆ, ਰਿਸ਼ਤੇਦਾਰਾਂ ਨੇ ਕੱਢ ਦਿੱਤਾ, ਪਿੰਡ ਵਾਲਿਆਂ ਨੇ ਰੋਗ ਕਰਕੇ ਬਾਹਰ ਕੱਢ ਸੁੱਟਿਆ, ਕੋਈ ਦੁੱਖ ਸੁਣਨ ਵਾਲਾ ਨਹੀਂ, ਕੁਰਲਾਉਂਦਾ ਏ, ਰੋਂਦਾ ਏ, ਪਰ ਗੁਰੂ ਨੇ ਜਦੋਂ ਸ਼ਰਨ ਦੇ ਵਿੱਚ ਲਿਆ, ਆਪਣੀ ਬੁੱਕਲ ਦੇ ਵਿੱਚ ਲਿਆ, ਗੁਰੂ ਨੇ ਸਾਰਾ ਕੁਛ, ਸਾਰੇ ਰਿਸ਼ਤੇ ਨਿਭਾ ਦਿੱਤੇ। ਗੁਰੂ ਕਹਿੰਦਾ ਇਹ ਮੇਰਾ ਏ, ਇਹ ਮੇਰਾ ਏ, ਅਸੀਂ ਇਹਦੇ ਹਾਂ। ਪ੍ਰੇਮੀ ਦੀਆਂ ਅੱਖਾਂ 'ਚੋਂ ਹੰਝੂ ਚੱਲ ਰਹੇ ਸੀ, ਵਿਰਾਗ ਨਾਲ ਫੁੱਟ-ਫੁੱਟ ਰੋ ਰਿਹਾ ਸੀ। ਇਹ ਬਚਨ ਸੁਣ ਕੇ ਲੜਕੀ ਜਿਸ ਦਾ ਨਾਮ ਮੱਥੋ ਸੀ ਦੀ ਮਾਂ ਨੇ ਗੁਰੂ ਸਾਹਿਬ ਅੱਗੇ ਸੀਸ ਨਿਵਾ ਦਿੱਤਾ। ਗੁਰੂ ਸਾਹਿਬ ਨੇ ਪ੍ਰੇਮੀ ਦਾ ਨਾਮ ਉਸ ਤੋਂ ਬਾਅਦ ਮੁਰਾਰੀ ਰੱਖ ਦਿੱਤਾ ਤੇ ਬਚਨ ਕੀਤਾ, ਜਦੋਂ ਵੀ ਲੋਕ ਮੁਰਾਰੀ ਨੂੰ ਯਾਦ ਕਰਨਗੇ ਪਹਿਲਾਂ ਤੁਹਾਡੀ ਧੀ ਦਾ ਨਾਮ ਯਾਦ ਕਰਨਗੇ। ਗੁਰੂ ਸਾਹਿਬ ਨੇ ਕਿਹਾ ਕਿ ਤੁਹਾਡੀ ਧੀ ਜਿਹੜੀ ਹੈ ਉਹ ਇਹਦੇ ਨਾਲ ਜੁੜ ਕੇ ਉਹਨੂੰ ਪਹਿਲਾਂ ਸੰਗਤ ਯਾਦ ਕਰਿਆ ਕਰੇਗੀ। ਗੁਰੂ ਸਾਹਿਬ ਨੇ ਮੱਥੋ ਤੇ ਮੁਰਾਰੀ ਦਾ ਵਿਆਹ ਕਰਵਾ ਕੇ ਬਾਈ ਮੰਜੀਆਂ ਵਿੱਚੋਂ ਇੱਕ ਮੰਜੀ ਵੀ ਸੌਂਪ ਦਿੱਤੀ ਇਹਨਾਂ ਨੂੰ, ਜਿਹੜੀ ਕਿ ਮੱਥੋ ਮੁਰਾਰੀ ਦੀ ਮੰਜੀ ਨਾਲ ਮਸ਼ਹੂਰ ਹੋਈ। ਇਹਨਾਂ ਦੀ ਮੰਜੀ ਨੇ ਸਿੱਖੀ ਦਾ ਕਾਫੀ ਪ੍ਰਚਾਰ ਕੀਤਾ, ਕਈ ਭੁੱਲਿਆਂ ਭਟਕਿਆਂ ਨੂੰ ਸਿੱਖੀ ਨਾਲ ਜੋੜਿਆ। ਅੱਜ ਵੀ ਇਹਨਾਂ ਨੂੰ ਧੰਨ ਮੱਥੋ ਮੁਰਾਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸੋ ਗੁਰੂ ਸਾਹਿਬ ਜਿਹੜੇ ਨੇ ਉਹ ਜਦੋਂ ਕਿਸੇ ਦੀ ਬਾਂਹ ਫੜ ਲੈਂਦੇ ਨੇ ਫਿਰ ਸਾਧ ਸੰਗਤ ਜੀ ਅੰਤ ਤੱਕ ਸਾਥ ਨਹੀਂ ਛੱਡਦੇ। ਸੋ ਸੰਸਾਰ ਦੇ ਧੱਕਿਆਂ ਨੂੰ ਜੇ ਕਿਤੇ ਸ਼ਰਨ ਮਿਲਦੀ ਹੈ, ਗੁਰੂ ਦੀ ਗੋਦ ਦੇ ਵਿੱਚ ਹੀ ਮਿਲਦੀ ਹੈ। ਗੁਰੂ ਦੀ ਸ਼ਰਨ ਪਿਆਂ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਨੇ, ਪਰ ਸ਼ਰਤ ਹੈ ਕਿ ਸ਼ਰਨ ਪੈ ਜਾਵੇ, ਲਗੋਚਾ ਨਾ ਕਰਦਾ ਹੋਵੇ, ਦਿਖਾਵਾ ਨਾ ਕਰਦਾ ਹੋਵੇ, ਬਨਾਵਟੀ ਸਿੱਖ ਨਾ ਹੋਵੇ, ਹੋਵੇ ਸੱਚੇ ਮਨੋਂ ਸ਼ਰਨ ਪਏ ਦੀ ਗੁਰੂ ਸਾਹਿਬ ਆਪ ਲਾਜ ਰੱਖਦੇ ਨੇ ਆਪ।